चोरी नहीं करूंगा, माखन तो खाने दो, माखन तो खाने दो। हाँ जी।
ਖਾ ਪੀ ਕੇ ਹੰਢਾਣਾ ਦੇਵੀਂ, ਇੱਕ ਮੌਕਾ ਹੋਰ ਮਿਲਿਆ, ਓ ਇੱਕ ਮੌਕਾ ਹੋਰ ਮਿਲਿਆ, ਓ ਇੱਕ ਮਿਲਿਆ। ਓ ਖਾ ਪੀ ਕੇ ਹੰਢਾਣਾ ਦੇਵੀਂ, ਇੱਕ ਮੌਕਾ ਹੋਰ ਮਿਲਿਆ।
ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਅੱਜ ਖੜੇ ਆ ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ, ਜਿੱਥੇ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਡੇ ਨਾਲ ਸ਼ਿਵ ਭਗਤ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਇੱਥੇ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਵੇਂ ਮਨਾਇਆ ਜਾ ਰਿਹਾ?
ਇਹ ਜੀ ਕਲਾਨੌਰ ਬਹੁਤ ਇਤਿਹਾਸਕ ਮੰਦਿਰ ਆ ਜੀ। ਸ਼ਿਵਾਲਾ ਸ਼ਿਵਜੀ ਮਹਾਰਾਜ ਕਮੇਟੀ ਵੱਲੋਂ ਬਹੁਤ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਧੂਮਧਾਮ ਨਾਲ ਜਨਮ ਅਸ਼ਟਮੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਪਿੱਛੇ 11 ਤਰੀਕ ਨੂੰ ਸਾਵਣ ਮੰਥ ਦਾ ਲਾਸਟ ਸੋਮਵਾਰ ਵੀ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ ਸੀ। ਇਹ ਸਾਰਾ ਜੋ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ, ਸ਼ਿਵਾਲਾ ਸ਼ਿਵਜੀ ਮਹਾਰਾਜ ਕਮੇਟੀ ਦੀ ਰਹਿਨੁਮਾਈ ਹੇਠ, ਪ੍ਰਧਾਨ ਅਮਰਜੀਤ ਖੁੱਲਰ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾਂਦਾ ਹੈ। ਤੇ ਇਦਾਂ ਹੀ ਭੋਲੇਨਾਥ ਕਿਰਪਾ ਕਰਨ, ਆਉਂਦੇ ਸਾਲਾਂ ਤੱਕ ਵੀ ਇਹ ਪ੍ਰੋਗਰਾਮ ਚੱਲਦੇ ਰਹਿਣਗੇ ਤੇ ਰੌਣਕਾਂ ਲੱਗਦੀਆਂ ਰਹਿਣਗੀਆਂ।
ਇਹ ਕ੍ਰਿਸ਼ਨ ਜਨਮ ਅਸ਼ਟਮੀ ਕਿਉਂ ਮਨਾਈ ਜਾਂਦੀ ਹੈ ਸਰ?
ਕ੍ਰਿਸ਼ਨ ਜਨਮ ਅਸ਼ਟਮੀ ਕ੍ਰਿਸ਼ਨ ਮਹਾਰਾਜ ਦਾ ਜਨਮ ਉਤਸਵ ਹੈ ਜੀ, ਤੇ ਇਹ ਕ੍ਰਿਸ਼ਨ ਜਨਮ ਅਸ਼ਟਮੀ ਉਹਦੇ ਰਿਗਾਰਡਿੰਗ ਮਨਾਈ ਜਾਂਦੀ ਹੈ।
ਭਾਈ, ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕਿਵੇਂ ਮਨਾਇਆ ਜਾ ਰਿਹਾ, ਕਿੱਥੇ ਕਿੱਥੇ ਮਨਾਇਆ ਜਾ ਰਿਹਾ ਹੈ?
ਸਾਡੇ ਸ਼ਿਵਾਲਾ ਮੰਦਿਰ ਕਮੇਟੀ ਵੱਲੋਂ ਸਾਰਾ ਪ੍ਰਬੰਧ ਕੀਤਾ ਗਿਆ ਜੀ, ਸਜਾਵਟ ਕੀਤੀ ਗਈ ਆ। ਪਿਛਲੇ 1 ਮਹੀਨੇ ਤੋਂ ਸਾਵਣ ਮਹੀਨਾ ਵੀ ਸਾਡਾ ਬੜਾ ਵਧੀਆ ਮਨਾਇਆ ਗਿਆ, ਸਜਾਵਟ ਕੀਤੀ ਗਈ ਆ, ਅਟੁੱਟ ਲੰਗਰ ਚੱਲਦਾ ਪਿਆ ਸਵੇਰ ਤੋਂ ਹੀ। ਹੁਣ 12 ਵਜੇ ਦੇ ਇੱਕ ਸਪੈਸ਼ਲ ਅਸੀਂ ਫਰੂਟ ਦੇ ਲੰਗਰ ਲਾਏ ਦੇ ਨੇ, ਠੀਕ ਆ। ਫਿਰ ਦਹੀਂ ਦਾ ਚਰਨਾਮਤ ਬਣਾਇਆ ਦਾ, ਨਾਲ ਧਨੀਏ ਦਾ ਪ੍ਰਸ਼ਾਦ ਬਣਾਇਆ ਦਾ, ਜੋ ਕਿ ਕ੍ਰਿਸ਼ਨ ਭਗਵਾਨ ਨੂੰ ਚੜ੍ਹਨਾ 12 ਵਜੇ ਰਾਤ ਨੂੰ। ਬਾਅਦ ਚੋਂ ਕੇਕ ਵੀ ਕੱਟਿਆ ਜਾਏਗਾ। ਸਾਰੇ ਭਗਤ ਇੱਥੇ ਬੜੀ ਧੂਮਧਾਮ ਨਾਲ ਇਹ ਪ੍ਰੋਗਰਾਮ ਮਨਾਉਂਦੇ ਪਏ। ਸਭ ਤੋਂ ਵੱਧ ਰਸ਼ ਇਸ ਮੰਦਿਰ 'ਚ ਹੋਇਆ ਦਾ ਇਸ ਵੇਲੇ। ਤੇ ਸਾਡੇ ਕੁਮਾਰ ਸੋਨੂ ਜੀ, ਇਹ ਪਠਾਨਕੋਟ ਤੋਂ ਸਪੈਸ਼ਲ ਉਹਨਾਂ ਨੂੰ ਗੀਤਕਾਰ ਸੱਦਿਆ ਗਿਆ ਕਿ ਜਿਹੜਾ ਬੜਾ ਵਧੀਆ ਉਹ ਆਪਣਾ ਕੀਰਤਨ ਗਾਉਂਦੇ ਪਏ ਆ ਤੇ ਹਰ ਭਜਨ ਆਪਣਾ ਕ੍ਰਿਸ਼ਨ ਜੀ ਦਾ ਗਾ ਕੇ ਤੇ ਸਾਨੂੰ ਮੋਹਿਤ ਕਰਦੇ ਪਏ ਆ ਜੀ।
ਸਾਡੇ ਨਾਲ ਮੰਦਿਰ ਸ਼ਿਵਾਲਾ ਕਮੇਟੀ ਦੇ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਜਨਮ ਅਸ਼ਟਮੀ ਪ੍ਰੋਗਰਾਮ ਚੱਲ ਰਿਹਾ, ਕਿਵੇਂ ਪ੍ਰੋਗਰਾਮ ਚੱਲ ਰਿਹਾ ਜੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਹਰ ਵਾਰੀ ਸ਼ਿਵਰਾਤਰੀ ਦੀ, ਜਿਹੜੇ ਸਾਉਣ ਮਹੀਨੇ ਦੀ ਜਿਹੜੀ ਤੁਸੀਂ ਕਥਾ ਆਪਣੇ ਇੱਥੇ ਕਥਾ ਹੋਈ ਆ ਜਾਂ ਇਹਨਾਂ ਦੇ ਵਿੱਚ ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਅੱਜ ਪੂਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਮੰਦਿਰ ਨੇ, ਕਠਾਰੀ ਮਾਤਾ ਦਾ ਮੰਦਿਰ ਆ, ਉੱਥੇ ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਮਨਾਈ ਜਾ ਰਹੀ ਆ। ਉਸ ਤੋਂ ਅੱਗੇ ਬਾਬਾ ਭੰਗੀ ਜੀ ਨੇ ਸਾਡੇ, ਉੱਥੇ ਵੀ ਮਨਾਈ ਜਾ ਰਹੀ ਆ। ਔਰ ਮਾਤਾ ਕਾਲੀ ਦਾ ਮੰਦਿਰ ਆ, ਉੱਥੇ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਆ। ਉਸ ਤੋਂ ਅਗਲੇ ਬੰਨੇ ਸਾਡੇ ਨਾਗਾਂ ਵਾਲੀ ਦਾ ਮੰਦਿਰ ਆ, ਸ਼ਿਵ ਜੀ ਭੋਲੇ ਭੰਡਾਰੀ ਦਾ, ਉਹਦੇ ਸਾਹਮਣੇ ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਆ। ਦੋਨਾਂ ਮੰਦਿਰ ਦੇ ਆਹਮੋ ਸਾਹਮਣੇ ਬੜੇ ਜ਼ੋਰ ਸ਼ੋਰ ਨਾਲ ਲੋਕੀ ਜਿਹੜੇ ਮੱਥਾ ਟੇਕ ਰਹੇ ਨੇ। ਉਸ ਤੋਂ ਬਾਅਦ ਮਾਤਾ ਸ਼ਾਹਣੀ ਦਾ ਮੰਦਿਰ ਆ, ਉੱਥੇ ਵੀ ਲੋਕਾਂ ਬਹੁਤ, ਸਾਰੇ ਸ਼ਹਿਰ ਦੇ ਲੋਕ ਉੱਥੇ ਇਕੱਠੇ ਹੋਏ ਦੇ ਨੇ, ਸਾਰੇ ਉੱਥੇ ਜਾ ਰਹੇ ਨੇ। ਔਰ ਗੁਰੂ ਮਹਾਰਾਜ ਬਾਬਾ ਲਾਲ ਦੀ ਦਿਆਲ ਜੀ ਦਾ ਮੰਦਿਰ ਉੱਪਰ ਢੱਕੀ ਦੇ ਆ, ਉੱਥੇ ਵੀ ਸ਼ਰਧਾ ਨਾਲ ਮਨਾਈ ਜਾਂਦਾ। ਔਰ ਸਭ ਤੋਂ ਤਪ ਸਥਾਨ।
ਸਮਾਧੀ ਮਹਾਰਾਜ ਦਾ ਤਪ ਸਥਾਨ ਆ ਬਾਬਾ ਲਾਲ ਜੀ ਦਾ, ਉੱਥੇ ਵੀ ਇਹ ਵੇਲੇ ਬਹੁਤ ਰੌਣਕ ਲੱਗੀ ਆ। ਔਰ ਸਭ ਤੋਂ ਸੁਪਰੀਮ ਪਾਵਰ ਜਿਹੜੀ ਕਲਾਨੌਰ ਦੀ ਸ਼ਿਵ ਜੀ ਮਹਾਰਾਜ ਦਾ ਮੰਦਿਰ ਹੈ, ਇਹ ਤੁਹਾਡੇ ਸਾਹਮਣੇ ਦੇਖੋ, ਹਜ਼ਾਰਾਂ ਦੁਨੀਆ ਬੈਠੀ ਹੈ, ਲੋਕ ਬੜੇ ਆਨੰਦ ਨਾਲ ਹਰ ਸਾਲ ਦੀ ਤਰ੍ਹਾਂ ਕ੍ਰਿਸ਼ਨ ਭਗਵਾਨ ਦੀ ਜਿਹੜੀ ਆ ਜਨਮ ਅਸ਼ਟਮੀ ਦਾ ਇਹਦੇ ਨਾਂ ਦੇ ਨਟ ਕਟ ਬੌਂਸਰੀ ਕੇ ਰਾਜਾ, ਅਬ ਤੋ ਅੱਖੀਆਂ ਤਰਸ ਰਹੀਆਂ ਗੋਕਲ ਕੇ ਰਾਜਾ। ਅੱਜ ਜਿਹੜੀਆਂ ਗੋਕਲ ਦੇ ਰਾਜਾ ਨੂੰ ਅੱਖੀਆਂ ਤਰਸਣ ਡਈਆਂ ਨੇ ਤੇ ਲੋਕ ਜਿਹੜੇ ਆਨੰਦ ਮਾਣਨ ਡਏ ਨੇ। ਤੇ ਤੁਹਾਡੇ ਸਾਹਮਣੇ ਪ੍ਰਸ਼ਾਦ ਵੰਡਿਆ ਜਾ ਰਿਹਾ, ਖੁੱਲ੍ਹਾ ਪ੍ਰਸ਼ਾਦ ਆਇਆ ਦਾ, ਲੋਕਾਂ ਆਪੇ ਹੀ ਲਿਆਂਦਾ ਦਾ, ਕਮੇਟੀ ਵਾਲਾ ਦਾ। ਕਮੇਟੀ ਜਿਹੜੀ ਇੱਥੋਂ ਦਾ ਬਹੁਤ ਵਧੀਆ ਪ੍ਰਬੰਧ ਕਰ ਰਹੀ ਆ, ਨੌ ਮੈਂਬਰੀ ਕਮੇਟੀ ਆ, ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਡਾ ਸਹਿਯੋਗ ਦਿੱਤਾ ਦਾ ਵੇਲੇ। ਔਰ ਮੈਂ ਤੇ ਇਹ ਬੇਨਤੀ ਕਰਾਂਗਾ, ਜਿਹੜਾ ਆਉਂਦਾ ਸਾਲ ਆ, ਉਹ ਫੇਰ ਸੁੱਖ ਸੁੱਖ ਨਾਲ ਆਏ। ਸਾਡੇ ਜਿਹੜੇ ਕਲਾਕਾਰ ਲੱਗੇ ਨੇ, ਉਹਨਾਂ ਪੂਰਾ ਆਨੰਦ ਮਨਾਇਆ ਦਾ ਵੇਲੇ ਔਰ ਬੜੀ ਕਿਰਪਾ ਪ੍ਰਭੂ ਦੀ। ਮੈਂ ਇਹ ਵੇਲੇ ਗਰਭ ਗ੍ਰਹਿ ਦੇ ਵਿੱਚ ਖਲੋ ਕੇ ਮਹਾਰਾਜ ਦੇ ਕੋਲ ਇਹ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ, ਪ੍ਰਭੂ, ਇਹ ਸਾਰਿਆਂ ਨੂੰ ਜਿਹੜੀ ਇਹ ਬੌਂਸਰੀ ਦੀ ਆਵਾਜ਼ ਜਿਹੜੀ ਆ ਪੂਰੇ ਵਿਸ਼ਵ 'ਚ ਜਾਣੀ ਚਾਹੀਦੀ ਆ, ਤਾਂ ਕਿ ਆਉਂਦੀ ਵਾਰ ਨੂੰ ਮੁੜ ਕੇ ਬੌਂਸਰੀ ਪੂਰੇ ਸ਼ਹਿਰ ਦੇ, ਪੂਰੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਮਨਾ ਸਕਣ।
ਕੀ ਕੀ ਪ੍ਰੋਗਰਾਮ ਕੀਤੇ ਗਏ ਨੇ ਮਤਲਬ?
ਅੱਜ ਜਨਮ ਅਸ਼ਟਮੀ ਤੇ ਤੁਹਾਡੇ ਸਾਹਮਣੇ ਡੈਕੋਰੇਸ਼ਨ ਹੋਈ ਆ, ਲਾਈਟਾਂ ਲੱਗੀਆਂ ਨੇ, ਲੰਗਰ ਦਾ ਭੰਡਾਰਾ ਅਜੇ ਤੱਕ ਚੱਲਣ ਡਿਆ। ਹਰ ਚੀਜ਼ ਦੀ ਵਿਵਸਥਾ ਇੱਥੇ ਆ, ਬਹਿਣ ਖਲੋਣ ਦੀ, ਸਫਾਈ ਦਾ ਬੜਾ ਵਧੀਆ ਪ੍ਰਬੰਧ ਕੀਤਾ ਦਾ ਔਰ ਸਭ ਬੜੇ ਖੁਸ਼ੀ ਨਾਲ ਆ ਰਹੇ ਨੇ। ਤੁਹਾਡੇ ਸਾਹਮਣੇ ਵੇਖੋ, ਬਾਹਰ ਭੋਲੇ ਭੰਡਾਰੀ ਦੀਆਂ ਲੋਕੀ ਗੁਣਗਾਨ ਗਾਉਣ ਡੇ, ਆਪਣੇ ਕਲਾਕਾਰ ਲੱਗੇ ਨੇ, ਲੋਕੀ ਪ੍ਰਸ਼ਾਦ ਲੈਣ ਡੇ, ਕ੍ਰਿਸ਼ਨ ਭਗਵਾਨ ਦੀ ਮੂਰਤੀ ਲੱਗੀ ਆ ਤੇ ਬੜੇ ਖੁਸ਼ੀ ਨਾਲ ਆਉਂਦੇ ਲੋਕੀ, ਬੜੇ ਜਾਣ ਡੇ ਨੇ। ਮੈਂ ਤਾਂ ਬੜਾ ਖੁਸ਼ ਹਾਂ ਅੱਜ ਯਾਰ। ਮੈਂ ਤੇ ਕਹਿੰਦਾ ਕਿ ਨਟ ਕਟ ਬੌਂਸਰੀ ਕੇ ਰਾਜਾ, ਅਬ ਤੋ ਅੱਖੀਆਂ ਤਰਸ ਰਹੀ, ਅਬ ਤੂੰ ਆ ਜਾ, ਤੂੰ ਆ ਜਾ ਇੱਥੇ ਤੇ।
ਪ੍ਰਧਾਨ ਜੀ, ਇੱਕ ਨਾ ਬਹੁਤ ਵਧੀਆ ਚੀਜ਼ ਹੁੰਦੀ ਆ ਜਨਮ ਅਸ਼ਟਮੀ ਵਿੱਚ ਜਿਹੜੀ ਮਤਲਬ ਹਾਂਡੀ ਤੋੜਦੇ ਨੇ ਉੱਪਰ ਚੜ੍ਹ ਕੇ, ਉਹਦਾ ਪ੍ਰੋਗਰਾਮ ਕੀਤਾ ਗਿਆ, ਇੱਕ ਅੱਗੇ ਤੋਂ ਕਰੋਗੇ ਜਾਂ ਕਿਵੇਂ?
ਨਾ, ਇਹਦੇ ਬਾਰੇ ਮੈਂ ਤੁਹਾਨੂੰ ਹਜੇ ਕੁਝ ਨਹੀਂ ਕਿਹਾ। ਅਗਲੀ ਵਾਰੀ ਮਹਾਰਾਜ ਸੁੱਖ ਰੱਖੀ ਤੇ ਹਾਂਡੀ ਵਾਲਾ ਪ੍ਰੋਗਰਾਮ ਵੀ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਜੇ 2-4 ਸਾਲ ਤੋਂ ਆਪਾਂ ਮਨਾਉਣ ਲੱਗੇ ਆ ਤੇ ਲੋਕਾਂ 'ਚ ਇੰਨਾ ਉਤਸ਼ਾਹ ਵਾ। ਪਹਿਲਾਂ ਕਰੋਨਾ ਦੇ ਟਾਈਮ ਤੁਹਾਨੂੰ ਪਤਾ ਕਿ ਸਾਡਾ ਇਲਾਕਾ ਬੜਾ ਪਿਛੜ ਗਿਆ ਸੀ, ਸਾਡਾ ਇਲਾਕਾ ਨਹੀਂ, ਪੂਰਾ ਭਾਰਤ ਹੀ ਪਿਛੜ ਗਿਆ ਸੀ। ਤੇ ਐਰਕਾ ਤੇ ਪ੍ਰਭੂ ਦੀ ਕਿਰਪਾ, ਅਗਲੀ ਵਾਰੀ ਮੈਂ ਯਕੀਨ ਦਵਾਉਣਾ ਕਿ ਅਗਲੀ ਵਾਰੀ ਹਾਂਡੀ ਦਾ ਪ੍ਰੋਗਰਾਮ ਨਾ ਖੁੱਲ੍ਹਾ ਵੱਡਾ ਕਰਕੇ ਲਾ ਦਿੱਤਾ ਜਾਏਗਾ, ਜਿਹੜਾ ਤੋੜੇਗਾ ਪ੍ਰਭੂ ਦੀ ਕਿਰਪਾ ਨਾਲ ਉਹ ਲੈ ਜਾਏਗਾ। ਗੱਲ ਮੁੱਕੀ, ਠੀਕ ਹੈ।
ਤੇ ਕੇਕ ਕੂਕ ਦਾ ਪ੍ਰੋਗਰਾਮ ਰੱਖਿਆ ਜੀ?
ਹਾਂਜੀ, ਕੇਕ ਹਲੇ 12 ਵਜੇ ਤੋਂ ਬਾਅਦ ਕੱਟਾਂਗੇ, 12 ਵਜੇ ਤੋਂ ਬਾਅਦ ਕੱਟਾਂਗੇ, ਕੇਕ ਵੀ ਕੱਟਾਂਗੇ ਔਰ ਭਗਵਾਨ ਦੇ ਇਸ਼ਨਾਨ ਵੀ ਕਰਾਵਾਂਗੇ, ਮੱਖਣ ਨਾਲ, ਦੁੱਧ ਨਾਲ, ਸ਼ਹਿਦ ਨਾਲ ਸਾਰਾ ਇਸ਼ਨਾਨ ਕਰਾ ਕੇ, ਫਿਰ ਉਹਨਾਂ ਦੇ ਬਸਤਰ ਪਵਾ ਕੇ, ਫਿਰ ਉਹਨਾਂ ਨੂੰ ਬਿਰਾਜਮਾਨ ਕਰਕੇ, ਫਿਰ ਸ਼ੀਸ਼ ਝੁਕਾ ਕੇ ਉਹਨਾਂ ਕੋਲ ਆਸ਼ੀਰਵਾਦ ਲਾਂਗੇ।
ਸੋ ਇਹ ਸਨ ਪ੍ਰਧਾਨ ਮੰਦਿਰ ਦੇ, ਜਿਨ੍ਹਾਂ ਨੇ ਕਿਹਾ ਕਿ 12 ਵਜੇ ਤੋਂ ਬਾਅਦ ਮਤਲਬ ਪੂਰੇ ਤਰੀਕੇ ਨਾਲ ਮਤਲਬ ਇਸ਼ਨਾਨ ਵੀ ਕਰਾਇਆ ਜਾਵੇਗਾ, ਕੇਕ ਕੱਟਿਆ ਜਾਏਗਾ, ਪਰ ਲੋਕਾਂ ਦੇ ਪ੍ਰਸ਼ਾਦ ਵੰਡਿਆ ਜਾਵੇਗਾ। ਬੜੀ ਧੂਮਧਾਮ ਨਾਲ ਜੋ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਲੋਕ ਸਾਰੇ ਦੇਖ ਰਹੇ ਨੇ। ਬਣੇ ਰਹੋ KALANAUR POST NEWS ਨਾਲ। ਧੰਨਵਾਦ।